ਕਹਿੰਦੇ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ। ਅੱਜ ਕੱਲ੍ਹ ਨਾ ਸਭ ਤੋਂ ਜ਼ਿਆਦਾ ਅਹਿਮੀਅਤ ਬੰਦਾ ਪੈਸੇ ਨੂੰ ਦੇਣ ਲੱਗ ਗਿਆ, ਆਪਦੇ ਪਿਆਰ ਤੇ ਪਰਿਵਾਰ ਨੂੰ ਪਾਸੇ ਰੱਖ ਕੇ। ਇੱਥੇ ਗੱਲ ਪੈਸੇ ਤੇ ਖੜ੍ਹ ਗਈ। ਕਹਿੰਦਾ ਜੀ ਪੈਸਾ ਹੈਗਾ ਤਾਂ ਜ਼ਿੰਦਗੀ ਆ, ਜੇ ਨਹੀਂ ਪੈਸਾ ਹੈਗਾ ਤਾਂ ਕੁਛ ਨਹੀਂ। ਨਾ ਉੱਥੇ ਪਿਆਰ ਵੇਖਿਆ ਜਾਂਦਾ, ਨਾ ਉੱਥੇ ਕੁਛ ਹੋਰ ਵੇਖਿਆ ਜਾਂਦਾ, ਸਿਰਫ ਪੈਸਾ। ਪਰ ਸਾਰੀ ਗੱਲ ਪੈਸੇ ਤੇ ਖੜ੍ਹ ਗਈ। ਆਜੋ ਆਪਾਂ ਗੱਲ ਕਰਦੇ ਹਾਂ ਇੱਕ ਕੁੜੀ ਨਾਲ, ਜਿਹੜੀ ਕੁੜੀ ਤੇ ਇੱਕ ਇਲਜ਼ਾਮ ਲਾਇਆ ਮੁੰਡੇ ਨੇ ਵੀ ਇਹ ਪੈਸੇ ਖਾ ਗਈ। ਆ ਜਾ ਮਾੜਾ ਜਿਹਾ ਖਿੱਚ ਕੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਇੱਕ ਗੱਲ ਕਰਦੇ ਹਾਂ ਇਹ ਪਿੱਛੇ ਖੜੀ ਇੱਕ ਕੁੜੀ ਨਾਲ। ਇਹਦੇ ਤੇ ਇੱਕ ਮੁੰਡੇ ਨੇ ਇਲਜ਼ਾਮ ਲਾਏ ਆ ਵੀ ਇਹਨੇ ਇਹ ਤੋਂ ਪੈਸੇ ਖਾਦੇ ਆ। ਤੇ ਆਜੋ ਮਾੜਾ ਜਿਹਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਨਿੰਮੋ।
ਨਿੰਮੋ, ਤੁਹਾਡੇ ਤੇ ਇੱਕ ਇਲਜ਼ਾਮ ਲੱਗਿਆ ਮੁੰਡੇ ਵੱਲੋਂ, ਜਿਹੜਾ ਤੁਹਾਡਾ ਬੁਆਏਫ੍ਰੈਂਡ ਆ, ਤੇ ਵੀ ਤੁਹਾਡੀ ਉਹਦੇ ਨਾਲ 4-5 ਸਾਲ ਯਾਰੀ ਰਹੀ ਆ, ਹੁਣ ਤੁਸੀਂ ਉਹਨੂੰ ਛੱਡ ਚੁੱਕੇ ਆ, ਤੇ ਵੀ ਉਹ ਕਹਿੰਦਾ ਮੈਥੋਂ ਇਹ ਪੈਸੇ ਖਾ ਗਈ।
ਵੀਰੇ, ਪੈਸੇ ਮੈਂ ਕੁਛ ਨਹੀਂ ਖਾਧਾ, ਮੈਂ ਖਵਾਏ ਉਹਨੂੰ।
ਅੱਛਾ, ਤੁਸੀਂ ਖਵਾਏ ਆ?
ਹਾਂ ਵੀਰੇ, ਮੁੰਡੇ ਤਾਂ ਕਹਿੰਦੇ ਹੀ ਹੁੰਦੇ ਆ।
ਤਾਂ ਮੁੰਡੇ ਕਹਿੰਦੇ ਆ ਵੀ ਉਹ ਕਹਿੰਦਾ ਵੀ ਮੈਂ, ਤੁਹਾਡੇ ਕੋਲ ਪ੍ਰੂਫ ਹੈਗੇ ਜਿਹੜੇ ਤੁਸੀਂ ਪੈਸੇ ਖਵਾਏ ਆ?
ਵੀਰੇ, ਮੇਰੇ ਕੋਲ ਸਾਰਾ ਕੁਝ ਪਿਆ।
ਠੀਕ ਆ। ਉਹ ਕਹਿੰਦਾ ਜੀ ਮੈਂ ਉਹਨੂੰ ਸ਼ਾਪਿੰਗ ਕਰਾਉਂਦਾ ਰਿਹਾ, ਕਿਤੇ ਉਹਨੂੰ ਫੋਨ ਦਵਾਤਾ, ਕਿਤੇ ਕੁਛ ਦਵਾਤਾ, ਕਿਤੇ ਕੁਛ ਦਵਾਤਾ, ਵੀ ਮੈਥੋਂ ਉਹ ਹਰ ਰੋਜ਼ ਡਿਮਾਂਡਾਂ ਕਰਦੀ ਸੀਗੀ, ਤੇ ਵੀ ਹੁਣ ਉਹ ਮੈਨੂੰ ਜਦੋਂ ਮੇਰੇ ਕੋਲ ਪੈਸੇ ਮੁੱਕ ਗਏ ਤੇ ਮੈਨੂੰ ਛੱਡ ਕੇ ਪਾਸੇ ਹੋ ਗਈ। ਇਹ ਗੱਲ ਸੱਚੀ ਹੈ ਕਿ ਝੂਠੀ ਹੈ?
ਵੀਰੇ, ਇੰਨੀ ਵਾਲੇ ਮੁੰਡੇ ਹੁੰਦੇ ਆ, ਦੱਸ।
ਮੁੰਡੇ ਚੱਲ ਹੁੰਦੇ ਤਾਂ ਨਹੀਂ ਹੁੰਦੇ, ਵੀ ਮੈਂ ਤੁਹਾਨੂੰ ਵੈਸੇ ਪੁੱਛਦਾ ਵੀ ਉਹ ਮੁੰਡੇ ਦੀ ਮੈਂ ਕੀਤੀ ਹੈ ਗੱਲਬਾਤ, ਵੀ ਤੁਹਾਨੂੰ ਪੁੱਛ ਰਿਹਾ ਵੀ ਕੀ ਆ ਚੱਕਰ।
ਨਾ ਨਾ ਵੀਰੇ, ਮੈਂ ਤਾਂ ਉਹਨੂੰ ਖਵਾਏ ਤਾਂ ਹੈਗੇ, ਖਾਦੇ ਨਹੀਂ ਵੀਰੇ ਕਿਸੇ।
ਅੱਛਾ, ਤੁਸੀਂ ਪੈਸੇ ਖਵਾਏ ਆ, ਤੁਸੀਂ ਕੀ ਕੀ ਦਿੱਤਾ ਉਹਨੂੰ, ਕੀ ਉਹ ਕੀਤਾ?
ਵੀਰੇ, ਛੱਲਿਆਂ ਤੋਂ ਲੈ ਕੇ ਛਾਪਾਂ ਤਾਈਂ ਦਿੱਤੇ ਆ ਵੀਰੇ ਉਹਨੂੰ ਮੈਂ।
ਅੱਛਾ, ਛੱਲਿਆਂ ਤੋਂ ਲੈ ਕੇ ਛਾਪਾਂ ਤੱਕ ਦਿੱਤੇ ਆ। ਕਾਹਦੇ ਦਿੱਤੇ ਆ?
ਫੋਨ ਉਹਨੂੰ ਮੈਂ ਦਿੱਤਾ ਵੀਰੇ।
ਨਹੀਂ, ਛੱਲੇ ਛਾਪਾਂ ਚਾਂਦੀ ਕੇ ਸੋਨੇ ਦੇ?
ਸੋਨੇ ਦੇ ਵੀਰੇ।
ਅੱਛਾ, ਸੋਨੇ। ਕਹਿੰਦਾ ਜੀ ਵੀ ਇਹ ਕਹਿੰਦੀ ਜੀ ਮੈਂ ਖਵਾਏ ਆ ਪੈਸੇ, ਉਹ ਕਹਿੰਦਾ ਮੈਂ ਖਵਾਇਆ, ਵੀ ਮੈਂ ਉਹਨੂੰ ਛੱਲਿਆਂ ਤੋਂ ਲੈ ਕੇ ਛਾਪਾਂ ਤੱਕ ਪੈਸੇ ਦਿੱਤੇ ਆ, ਆਹ ਸੋਨਾ ਦਿੱਤਾ। ਤੇ ਉਦੋਂ ਬਾਅਦ ਤੁਸੀਂ ਮੰਨ ਕੇ ਚਲੋ ਫੋਨ ਲੈ ਕੇ ਦਿੱਤਾ?
ਫੋਨ ਵੀਰੇ ਆਈਫੋਨ ਦਵਾ ਕੇ ਦਿੱਤਾ ਜੀ, XS ਪਹਿਲਾਂ ਦਵਾ ਕੇ ਦਿੱਤਾ, ਹੁਣ 11 ਦਵਾ ਕੇ ਦਿੱਤਾ ਉਹਨੂੰ ਵੀਰੇ।
ਅੱਛਾ, ਆਈਫੋਨ ਦਵਾਤਾ, XS ਦਵਾਤਾ, 11 ਦਵਾਤਾ, ਜਿਹੜਾ ਦਵਾਉਣਾ ਸੀ ਆਈਫੋਨ ਵੀ ਦਵਾਤਾ। ਉਦੋਂ ਬਾਅਦ ਇਹ ਕਹਿੰਦੀ ਜੀ ਮੈਂ ਘੱਟੋ ਘੱਟ ਇਹਨੂੰ ਬਹੁਤ ਪੈਸੇ ਖਵਾਏ ਆ ਮੁੰਡੇ ਨੂੰ, ਤੇ ਇਹ ਮੁੰਡਾ ਹੁਣ ਮੇਰੇ ਤੇ ਇਲਜ਼ਾਮ ਲਾਉਂਦਾ ਜਦੋਂ ਮੈਂ ਅੱਕ ਕੇ ਇਹਨੂੰ ਛੱਡਿਆ। ਤੇ ਵੀ ਹੋਰ ਤੁਸੀਂ ਕੀ ਕੋਈ ਲੈ ਕੇ ਦਿੱਤਾ ਉਹਨਾਂ ਨੂੰ?
ਵੀਰੇ, ਲੀੜੇ ਤਾਂ ਉਹਨੂੰ ਮੈਂ ਦੂਜੇ ਤੀਜੇ ਦਿਨ ਹੀ ਦਵਾ ਕੇ ਦਿੰਨੀ ਆ।
ਅੱਛਾ, ਲੀੜੇ ਵੀ ਉਹਨੂੰ ਦਵਾ ਕੇ ਦਿੰਦੇ ਸੀਗੇ। ਉਹ ਜਿਹੜਾ ਮੁੰਡਾ ਇਲਜ਼ਾਮ ਲਾਉਂਦਾ, ਉਹਦੀ ਘਰ ਦੀ ਸਥਿਤੀ ਕਿਹੋ ਜਿਹੀ ਆ?
ਵੀਰੇ, ਘਰੋਂ ਤਾਂ ਠੀਕ ਠਾਕ ਹੀ ਆ ਉਹ।
ਅੱਛਾ, ਘਰੋਂ ਠੀਕ ਠਾਕ ਆ।
ਹਾਂ ਵੀਰੇ, ਹੁਣ ਮੈਂ ਉਹਦਾ ਘਰ ਪਵਾ ਕੇ ਦੇਣਾ, ਬਹੁਤ ਕੁਝ ਕਰਾ ਕੇ ਦੇਣਾ ਸੀ ਵੀਰੇ, ਮੇਰੇ ਨਾਲ ਰਹਿੰਦਾ ਤਾਂ ਉਹ।
ਠੀਕ ਆ। ਇਹ ਕਹਿੰਦੀ ਜੀ ਮੈਂ ਉਹਦਾ ਘਰ ਵੀ ਪਵਾ ਕੇ ਦੇਣਾ ਸੀ, ਬਹੁਤ ਕੁਝ ਕਰਕੇ ਦੇਣਾ ਸੀਗਾ, ਜੇ ਇਹ ਮੇਰੇ ਨਾਲ ਰਹਿੰਦਾ, ਸਹੀ ਰਹਿੰਦਾ ਹਨਾ। ਉਹ ਹੋ ਸਕਦਾ ਵੀ ਮੁੰਡਾ ਕਹਿੰਦੀ, ਮੁੰਡਾ ਤੁਹਾਨੂੰ ਛੱਡ ਗਿਆ ਕਿ ਤੁਸੀਂ ਛੱਡਿਆ ਉਹਨੂੰ?
ਮੁੰਡਾ ਛੱਡ ਕੇ ਗਿਆ ਵੀਰੇ।
ਅੱਛਾ, ਮੁੰਡਾ ਤੁਹਾਨੂੰ ਛੱਡ ਕੇ ਗਿਆ। ਕਿਉਂ, ਕੀ ਗੱਲ ਹੋਈ ਸੀ, ਕਾਹਤੋਂ ਛੱਡ ਕੇ ਗਿਆ?
ਵੀਰੇ, ਅੱਜ ਕੱਲ੍ਹ ਵਾਧੂ ਹੁੰਦੀਆਂ, ਮਿਲ ਜਾਂਦੀਆਂ।
ਅੱਛਾ, ਮੁੰਡੇ ਕੋਲੇ ਉਹੋ ਜਿਹੀ ਚੀਜ਼ ਸੀ। ਮੁੰਡਾ ਤਾਂ ਕਹਿੰਦਾ ਵੀ ਇਹ ਕੁੜੀ ਨੇ ਮੈਨੂੰ ਛੱਡਿਆ।
ਨਾ ਨਾ ਵੀਰੇ, ਮੈਂ ਕਿਸੇ ਤੋਂ ਕੀ ਲੈਣਾ ਛੱਡ ਕੇ।
ਅੱਛਾ, ਇਹ ਕਹਿੰਦਾ ਜੀ, ਉਹ ਮੁੰਡਾ ਕਹਿੰਦਾ ਸੀਗਾ ਵੀ ਕੁੜੀ ਨੇ ਮੈਨੂੰ ਛੱਡਿਆ, ਕੁੜੀ ਕਹਿੰਦੀ ਵੀ ਮੈਨੂੰ ਮੁੰਡੇ ਨੇ ਛੱਡਿਆ। ਤੇ ਮੰਨ ਕੇ ਚੱਲੋ ਹੁਣ ਤੁਹਾਡਾ ਕਿਹੜੀ ਗੱਲੋਂ ਵਿਗੜੀ ਆ, ਕੀ ਚੱਕਰ ਹੋਇਆ?
ਵੀਰੇ, ਬਸ ਆਹ ਗੱਲ ਪਿੱਛੇ ਵੀ ਵਿਗੜੀ ਆ।
ਉਹ ਹੋਰ ਕੁੜੀਆਂ ਦੇ ਪਿੱਛੇ ਲੱਗਦਾ, ਮੈਂ ਕਿਸੇ ਦੇ ਲੱਗਣ ਨਹੀਂ ਦਿੰਦੀ ਵੀਰੇ।
ਅੱਛਾ, ਉਹ ਹੋਰ ਕੁੜੀਆਂ ਪਿੱਛੇ ਲੱਗਦਾ, ਤੁਸੀਂ ਲੱਗਣ ਨਹੀਂ ਦਿੰਦੇ। ਤੇ ਉਦੋਂ ਬਾਅਦ ਹੁਣ ਤੁਹਾਡਾ ਕੀ ਨਿਬੜਿਆ, ਕਿਵੇਂ ਨਿਬੜੀ? ਤੁਹਾਡੀ ਬਹਿ ਕੇ ਗੱਲ ਹੋਈ ਆ ਕਿ ਤੁਸੀਂ ਇੱਕ ਦੂਜੇ ਨੂੰ ਫੋਨ ਤੇ ਛੱਡ ਛਡਾ ਕਰਤਾ?
ਹਾਂ ਵੀਰੇ, ਬਹਿ ਕੇ ਨਹੀਂ ਗੱਲ ਹੋਈ ਹਜੇ।
ਅੱਛਾ, ਬਹਿ ਕੇ ਗੱਲ ਨਹੀਂ ਹੋਈ। ਉਹ ਤੁਹਾਡੇ ਤੇ ਇਲਜ਼ਾਮ ਲਾਈ ਜਾਂਦੇ, ਤੁਸੀਂ ਉੱਤੇ ਲਾਈ ਜਾਂਦੇ ਆ।
ਹਾਂ ਵੀਰੇ।
ਤਾਂ ਕਹਿੰਦਾ ਵੀ ਮੈਥੋਂ ਇਹਨੇ ਪੈਸੇ ਖਾਦੇ ਆ, ਪਰ ਇਹਨਾਂ ਦਾ ਫਰਕ ਪਿਆ, ਇਹ ਪਤਾ ਨਹੀਂ ਹਜੇ ਕਿਹੜੀ ਗੱਲ ਤੋਂ ਪਿਆ। ਕੱਲ ਨੂੰ ਇਹ ਇਕੱਠੇ ਹੋ ਗਏ, ਉਦੋਂ ਬਾਅਦ ਇਹਨਾਂ ਦਾ ਨਿਬੜਨਾ ਹਨਾ। ਤੇ ਹੁਣ ਤੁਹਾਡੇ ਕੋਲੇ ਕੀ ਪ੍ਰੂਫ ਆ, ਕੀ ਤੁਸੀਂ ਕਰਕੇ ਦਿੱਤਾ ਉਹਨਾਂ ਨੂੰ?
ਵੀਰੇ ਮੇਰੇ ਕੋਲ ਸਾਰਾ ਕੁਝ ਪਿਆ, ਗੂਗਲ ਪੇ ਤੋਂ ਲੈ ਕੇ ਪੰਪਾਂ ਦੇ ਗੂਗਲ ਪੇ ਦੇ ਵੀ ਪਏ ਆ ਮੇਰੇ ਕੋਲ ਪੈਸੇ ਪਾਏ ਕਿਹੜੇ।
ਪੰਪਾਂ ਦੇ ਜਿਹੜੇ ਤੁਹਾਨੂੰ ਮੰਨ ਲਾ ਸਕੈਨਰ ਭੇਜਦਾ।
ਛੋਲੇ ਭਟੂਰੇ ਖਾਂਦਾ ਸੀ ਵੀਰੇ, ਉਹਦੇ ਵੀ ਮੇਰੇ ਕੋਲ ਪਏ ਆ ਸਕੈਨਰ।
ਠੀਕ ਹੈ ਜੀ। ਮੈਂ ਇਹ ਕਹਿੰਦੇ ਜੀ ਜਿਹੜੇ ਮੈਨੂੰ ਪੰਪ ਤੇ ਜਾ ਕੇ ਤੇਲ ਦੇ ਸਕੈਨਰ ਭੇਜਦਾ ਸੀ, ਮੇਰੇ ਕੋਲ ਉਹ ਵੀ ਪਏ ਆ। ਜਿਹੜੇ ਮੈਂ ਉਹਨੂੰ ਕੋਈ ਮੰਨ ਲਾ ਖਾਣ ਪੀਣ ਨੂੰ ਦਿੰਦੀ ਸੀ ਪੈਸੇ, ਮੇਰੇ ਕੋਲ ਉਹ ਵੀ ਪਿਆ। ਜੇ ਕੋਈ ਉਹਨੂੰ ਸ਼ਾਪਿੰਗ ਕਰਾਈ ਆ, ਉਹਦੇ ਵੀ ਉਹਦੇ ਕੋਲ ਬਿੱਲ ਪਏ ਆ। ਤੇ ਹੁਣ ਮੈਂ ਇੱਕ ਚੀਜ਼ ਹੋਰ ਸੁਣੀ ਸੀ ਵੀ ਉਹ ਮੁੰਡਾ ਬੁਲਟ ਲਈ ਫਿਰਦਾ, ਉਹ ਵੀ ਤੁਸੀਂ ਲੈ ਕੇ ਦਿੱਤਾ?
ਹਾਂ ਵੀਰੇ, ਬੁਲਟ ਵੀ ਮੈਂ ਦਵਾਇਆ ਵੀਰੇ ਨੂੰ।
ਤੁਸੀਂ ਲੈ ਕੇ ਦਿੱਤਾ ਉਹਨੂੰ?
ਹਾਂ ਵੀਰੇ।
ਠੀਕ ਆ। ਇਹ ਕਹਿੰਦੇ ਜੀ ਮੈਂ ਉਹਨੂੰ ਬੁਲਟ ਵੀ ਹੁਣ ਪਿਛਲੇ ਸਾਲ ਲੈ ਕੇ ਦਿੱਤਾ। ਫਿਰ ਮੰਨ ਕੇ ਚਲੋ ਤੁਹਾਡੇ 'ਚ ਇੰਨਾ ਪਿਆਰ ਸੀ, ਤੁਹਾਡਾ ਕਿਹੜੀ ਗੱਲ ਪਿੱਛੇ ਇੰਨਾ ਵਿਗਾੜ ਪੈ ਗਿਆ?
ਬਸ ਵੀਰੇ ਪੁੱਛ ਹੀ ਨਾ, ਰੱਬ ਨੂੰ ਪਤਾ ਵੀਰੇ।
ਕਿ ਰੱਬ ਨੂੰ ਕਾਹਤੋਂ ਪਤਾ, ਤੁਹਾਨੂੰ ਨਹੀਂ ਪਤਾ?
ਬਸ ਮੈਨੂੰ ਤਾਂ ਵੀਰੇ ਕੀ ਪਤਾ, ਬਾ ਉਹਨੂੰ ਪਤਾ ਹੋਊਗਾ ਜਾਂ ਰੱਬ ਨੂੰ ਵੀਰੇ।
ਕਿ ਉਹਨੂੰ ਤਾਂ ਚੱਲ ਜਿਹੇ ਜਿਹਾ ਹੈਗਾ ਹੈਗਾ, ਤੁਹਾਨੂੰ ਜੇ ਪਤਾ ਲੱਗਿਆ ਤਾਂ ਹੀ ਵਿਗਾੜ ਪਿਆ। ਤੁਸੀਂ ਕਹੀ ਜਾਂਦੇ ਉਹਨੇ ਮੈਨੂੰ ਛੱਡਿਆ, ਉਹ ਕਹਿੰਦਾ ਮੈਨੂੰ ਇਹਨੇ ਛੱਡਿਆ।
ਵੀਰੇ ਕੁੜੀ ਕਿਤੇ ਨਹੀਂ ਛੱਡਦੀ ਹੁੰਦੀ ਕਿਸੇ ਨੂੰ, ਮੁੰਡਾ ਹੀ ਛੱਡਦਾ ਹੁੰਦਾ।
ਨਹੀਂ, ਮੁੰਡਾ ਇੰਨੇ ਵੀ ਨਹੀਂ ਮੁੰਡੇ ਮਾੜੇ ਹੁੰਦੇ, ਜਿਵੇਂ ਤੂੰ ਹਰ ਗੱਲ 'ਚ ਇਲਜ਼ਾਮ ਲਾਈ ਜਾਂਦੀ ਵੀ ਮੁੰਡੇ ਛੱਡ ਦਿੰਦਾ, ਮੁੰਡੇ ਛੱਡ ਦਿੰਦਾ। ਕੁੜੀਆਂ ਵੀ, ਕੁੜੀਆਂ 70% ਇਹੋ ਜਿਹੀਆਂ ਜਿਹੜੀਆਂ ਮੁੰਡਿਆਂ ਨੂੰ ਧੋਖਾ ਦਿੰਦੀਆਂ।
ਵੀਰੇ ਮੈਂ ਹੈ ਨਹੀਂ ਉਹਨਾਂ 'ਚ।
ਤੂੰ ਹੈ ਨਹੀਂ, ਮੈਂ ਚੱਲ ਇਹ ਨਹੀਂ ਮੈਂ ਗੱਲ ਕਹਿੰਦਾ ਤੈਨੂੰ, ਮੈਂ ਇਹ ਨਹੀਂ ਗੱਲ ਕਹਿੰਦਾ ਤੁਸੀਂ ਉਹ 30 ਚ ਆਉਂਦੇ ਜਾਂ 70 ਚ ਆਉਂਦੇ ਆ, ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਜਿਹੜੀ ਚੀਜ਼ ਤੁਸੀਂ ਹਰ ਗੱਲ ਮੁੰਡੇ ਦੀ ਕਹਿੰਦਾ, ਮੁੰਡੇ ਸਾਰੇ ਮੁੰਡੇ ਆਏ ਹੁੰਦੇ ਆ, ਸਾਰੇ ਮੁੰਡੇ ਨਹੀਂ ਆਏ ਹੁੰਦੇ। ਨਿਭਾਉਣ ਵਾਲੇ ਬਥੇਰੇ ਹੁੰਦੇ ਆ, ਛੱਡਣ ਵਾਲੇ ਬਥੇਰੇ ਹੁੰਦੇ ਆ, ਕੁੜੀਆਂ ਵੀ ਬਥੇਰੀਆਂ ਜਿਹੜੀਆਂ ਯੂਜ਼ ਕਰਦੀਆਂ ਬੰਦਿਆਂ ਨੂੰ। ਇੰਨੇ ਕੁ ਸੱਚੇ ਪਿਆਰ ਵਾਲੇ ਮੁੰਡੇ ਮੈਂ ਵੇਖਿਆ ਜਿਹੜੇ ਕੁੜੀਆਂ ਪਿੱਛੇ ਰੋਏ ਆ ਤੇ ਉਹਨਾਂ ਨੇ ਉਹਨਾਂ ਦੀ ਕਦਰ ਨਹੀਂ ਕੀਤੀ। ਤੇ ਤੁਸੀਂ ਇਹ ਚੀਜ਼ ਨੂੰ ਤੁਸੀਂ ਬਾਰ-ਬਾਰ ਨਾ ਕਹੋ ਮੁੰਡੇ ਆਏ ਹੁੰਦੇ ਆ, ਪਰ ਤੁਸੀਂ ਜਿਹੜੀ ਚੀਜ਼ ਹੈਗੀ ਆ, ਮੰਨ ਕੇ ਚੱਲ ਤੁਹਾਡੇ ਮੂਹਰੇ ਆਉਂਦਾ ਬੰਦਾ, ਸਾਹਮਣੇ ਆਉਂਦਾ, ਤੁਹਾਡੀ ਜਿਹੜੀ ਤੁਸੀਂ ਮੈਨੂੰ ਅੱਜ ਗੱਲ ਕਹਿਣੇ ਆ ਵੀਡੀਓ ਦੇ ਵਿੱਚ, ਤੇ ਤੁਸੀਂ ਕਰ ਸਕਦੇ ਹੋ ਨਾ?
ਹਾਂ ਵੀਰੇ, ਮੈਂ ਬਹਿ ਕੇ ਗੱਲ ਕਰ ਲਈ, ਮੈਂ ਨਿਬੜ ਵੀ ਸਕਦਾ।
ਅੱਛਾ, ਬਹਿ ਕੇ ਗੱਲ ਕਰਕੇ ਨਿਬੜ ਕੇ ਤੁਸੀਂ ਕਿਵੇਂ ਨਿਬੇੜੋਗੇ ਹੁਣ? ਉਹਦੇ ਨਾਲ ਰੱਖਣੀ ਆ ਕਿ ਹਿਸਾਬ ਕਿਤਾਬ ਕਰਕੇ ਪੈਸੇ ਲੈਣੇ?
ਉਹ ਤਾਂ ਵੀਰੇ ਮੌਕੇ ਦੀ ਖੇਡ ਆ।
ਅੱਛਾ, ਜੇ ਮੰਨ ਕੇ ਚੱਲ ਉਹਨੇ ਕਹਿਤਾ ਮੈਂ ਮਾਫੀ ਮੰਗ ਕੇ ਤੁਹਾਡੇ ਨਾਲ ਰਹਿਣਾ ਚਾਹੁੰਦਾ, ਤਾਂ ਤੁਸੀਂ ਉਹਦੇ ਨਾਲ ਰੱਖਣ ਨੂੰ ਤਿਆਰ ਆ?
ਹਾਂ ਵੀਰੇ, ਮੈਂ ਰਹਿ ਪੂੰਗੀ।
ਠੀਕ ਆ। ਮੰਨ ਕੇ ਚੱਲ ਹੁਣ ਤੁਸੀਂ ਕੱਲ ਨੂੰ ਵਿਆਹ ਵੂਹ ਦਾ ਕੋਈ ਸੋਚਿਆ ਵੀ ਜੇ ਤੁਸੀਂ ਹੁਣ ਅੱਜ ਤੁਹਾਨੂੰ ਮਨਾਉਂਦਾ, ਕੱਲ ਨੂੰ ਵਿਆਹ ਕਰਾਉਂਦੀ, ਤੇ ਜੇ ਮੰਨ ਕੇ ਚੱਲ ਉਹ ਚੀਜ਼ ਆ, ਕੁੱਤੇ ਦੀ ਪੂਛ ਕਿਤੇ ਸਿੱਧੀ ਨਹੀਂ ਹੁੰਦੀ।
ਵੀਰੇ ਸਹੀ ਰਹੂਗਾ ਤਾਂ ਮੈਂ
ਜਿਹੜਾ ਕੁੱਤਾ ਹੱਡਾ ਰੋੜੀ ਨੂੰ ਗਿੱਝ ਗਿਆ ਨਾ, ਤੇ ਉਹ ਕਦੇ ਜਿੰਨਾ ਮਰਜ਼ੀ ਮੋੜ ਲਾ ਤੇ ਉਹਨੇ ਹੱਡ ਖਾਣਾ ਹੀ ਖਾਣਾ, ਹਨਾ?
ਹਾਂਜੀ ਹਾਂਜੀ।
ਤੇ ਮੰਨ ਕੇ ਜੇ ਉਹ ਬੰਦੇ ਨੇ ਸੋਚਿਆ ਵੀ ਮੈਨੂੰ ਇੰਨਾ ਕੁੜੀ ਪਿਆਰ ਕਰਦੀ, ਜਾਂ ਤੁਸੀਂ ਸੋਚਿਆ ਵੀ ਮੁੰਡਾ ਮੈਨੂੰ ਪਿਆਰ ਕਰਦਾ, ਕਿਸੇ ਦੀ ਕਿਤੇ ਕਿ ਐਂ ਤਾਂ ਨਹੀਂ ਹੈਗਾ ਕਿਤੇ ਤੁਸੀਂ ਕਿਸੇ ਕੁੜੀ ਪਿੱਛੇ ਲੱਗ ਗਏ ਹੋਵੇ ਤੇ ਉਹ ਕਿਸੇ ਮੁੰਡੇ ਪਿੱਛੇ ਲੱਗ ਗਿਆ ਹੋਵੇ, ਤੁਹਾਨੂੰ ਪੰਪ ਮਾਰਦੇ ਹੋਣ? ਕਿਉਂਕਿ ਪੰਪ ਵੀ ਅੱਜ ਕੱਲ੍ਹ ਬਹੁਤ ਕੁੱਤੀ ਚੀਜ਼ ਆ, ਘਰ ਪੱਟ ਦਿੰਦੀ ਹੈ।
ਵੀਰੇ ਨਾ ਨਾ ਵੀਰੇ, ਮੈਂ ਤਾਂ ਕਿਸੇ ਕੁੜੀ ਨਾਲ ਰਲਦੀ ਨਹੀਂ।
ਮੈਂ ਚਲ ਉਹਦਾ ਮੈਂ ਮੰਨਦਾ, ਕਈ ਵਾਰੀ ਨਾ ਕੁੜੀਆਂ ਪਤਾ ਕੀ ਕਰਦੀਆਂ ਹੁੰਦਾ, ਜੇ ਤੇਰੀ ਮੰਨ ਲਾ ਮੁੰਡਾ ਕੇਅਰ ਵੱਧ ਕਰਦਾ ਨਾ, ਜਾਂ ਕੁੜੀ ਮੁੰਡੇ ਦੀ ਵੱਧ ਕਰਦੀ ਆ, ਉਧਰੋਂ ਮੁੰਡੇ ਪੰਪ ਮਾਰਨ ਲੱਗ ਜਾਂਦੇ ਵੀ ਛੱਡੂਗਾ, ਉਧਰੋਂ ਕੁੜੀ ਪੰਪ ਮਾਰਨ ਲੱਗ ਜਾਂਦੇ। ਕਿਤੇ ਪੰਪਾਂ 'ਚ ਤਾਂ ਨਹੀਂ ਆ ਗਏ ਤੁਸੀਂ ਦੋਨੇ ਜਾਣੇ?
ਨਾ ਨਾ ਵੀਰੇ, ਮੈਂ ਕਿਸੇ ਦੇ ਪੰਪਾਂ 'ਚ ਨਹੀਂ ਆਉਂਦੀ।
ਠੀਕ ਹੈ, ਚਲੋ ਕੋਈ ਨਹੀਂ, ਧੰਨ।
ਦੋਸਤੋ, ਇਹ ਕੁੜੀ ਦੇ ਇਲਜ਼ਾਮ ਲੱਗੇ ਆ ਤੇ ਆਪਾਂ ਮੁੰਡੇ ਨਾਲ ਮੈਂ ਵੈਸੇ ਊਂ ਗੱਲ ਕੀਤੀ ਸੀ, ਉਹਨੂੰ ਵੀ ਲਿਆਵਾਂਗੇ ਆਪਾਂ ਕੈਮਰੇ ਮੂਹਰੇ, ਉਹ ਕੀ ਕਹਿੰਦਾ। ਤੇ ਇਹ ਕਹਿੰਦੀ ਹੈ ਜੀ ਉਹਨੂੰ ਸਾਰਾ ਕੁਝ ਮੈਂ ਲੈ ਕੇ ਦਿੱਤਾ। ਉਹ ਕਹਿੰਦਾ ਜੀ ਇਹਨੂੰ ਕੁੜੀ ਨੂੰ ਮੈਂ ਘੱਟੋ ਘੱਟ 15-16 ਲੱਖ ਰੁਪਈਆ ਖਵਾ ਚੁੱਕਿਆ ਤੇ ਅੱਜ ਇਹ ਸਾਰਾ ਕੁਝ ਖਾ ਪੀ ਕੇ ਤੇ ਮੈਥੋਂ ਪਾਸਾ ਵੱਟਦੀ ਆ ਤੇ ਮੈਂ ਇਹਦਾ ਬਥੇਰਾ ਉਹ ਕੀਤਾ ਵੀ ਇਹਨੇ ਮੇਰੀ ਜਾਨ ਕੱਢਤੀ। ਮੈਂ ਇੰਨਾ ਕੁ ਪਿਆਰ ਕੀਤਾ ਸੀ, ਇੰਨਾ ਇਹਦੇ ਨਾਲ ਕੀਤਾ ਸੀਗੀ ਤੇ ਮੈਂ ਇਹਦੇ ਪਿੱਛੇ ਮੁੰਡਿਆਂ ਨਾਲ ਵੀ, ਕੁੜੀਆਂ ਨਾਲ ਵੀ ਲੜਦਾ ਰਿਹਾ, ਮੁੰਡਿਆਂ ਨਾਲ ਵੀ ਲੜਦਾ ਰਿਹਾ, ਪਰ ਇਹ ਮੇਰੇ ਬਾਰੇ ਇਹਨੇ ਕੱਖ ਨਹੀਂ ਸੋਚਿਆ। ਮੈਂ ਬਹੁਤ ਕੁਛ ਇਹਦੇ ਪਿੱਛੇ ਕਰਦਾ ਰਿਹਾ, ਪਰ ਉਹ ਕੁੜੀ ਕਹਿੰਦੀ ਜੀ ਇਹਦੇ ਪਿੱਛੇ ਮੈਂ ਬਹੁਤ ਕੁਛ ਕੀਤਾ, ਮੈਂ ਉਹਨੂੰ ਪੈਸੇ ਖਵਾਏ, ਉਹਨੂੰ ਬੁਲਟ ਲੈ ਕੇ ਦਿੱਤਾ, ਉਹਨੂੰ ਮੋਟਰ ਫੋਨ ਲੈ ਕੇ ਦਿੱਤਾ, ਵੀ ਇਹਦੀ ਇੱਕ ਇੱਕ ਡਿਮਾਂਡ ਪੂਰੀ ਕਰਦੀ ਰਹੀ ਹਾਂ, ਪਰ ਇਹ ਹੋਰ ਕੁੜੀਆਂ ਨਾਲ ਗੱਲ ਕਰਦਾ ਸੀਗਾ ਤੇ ਮੈਂ ਉਹਨੂੰ ਤਾਂ ਕਰਕੇ ਛੱਡਿਆ। ਉਹ ਕਹਿੰਦਾ ਜੀ ਕੁੜੀ ਕਿਸੇ ਹੋਰ ਮੁੰਡੇ ਨਾਲ ਗੱਲ ਕਰਦੀ ਸੀ, ਉਹਨੂੰ ਮੈਂ ਤਾਂ ਛੱਡਿਆ। ਹੋ ਸਕਦਾ ਵੀ ਇੱਕ ਦੂਜੇ ਨੂੰ ਪੰਪ ਵੱਜੇ ਹੋਣ, ਮੁੰਡੇ ਨੂੰ ਮੁੰਡਿਆਂ ਨੇ ਮਾਰਤੇ ਹੋਣ, ਕਿਉਂਕਿ ਅੱਜ ਕੱਲ੍ਹ ਦੁਨੀਆ ਜਰਦੀ ਨਹੀਂ ਹੁੰਦੀ। ਕੁੜੀ ਨੂੰ ਹੋ ਸਕਦਾ ਕੁੜੀਆਂ ਨੇ ਮਾਰਤੇ ਹੋਣ। ਕੁੜੀਆਂ ਜੈਲਸ ਵੱਧ ਕਰਦੀਆਂ ਅੱਜ ਦੇ ਟਾਈਮ 'ਚ, ਤੁਸੀਂ ਦੇਖ ਲਿਓ, ਜੇ ਕੋਈ ਮੁੰਡਾ ਉਹਦੀ ਕੇਅਰ ਵੱਧ ਕਰਦਾ, ਕਿਉਂਕਿ ਬਗਾਨੀ ਥਾਲੀ 'ਚ ਲੱਡੂ ਵੱਡਾ ਦੀਂਹਦਾ ਹੁੰਦਾ। ਕਰਦਾ ਉਹਨਾਂ ਨਾਲ ਵੀ ਕੇਅਰ ਵੱਧ ਹੁੰਦਾ, ਪਰ ਉਹਨੂੰ ਜਦੋਂ ਬਗਾਨੀ ਥਾਲੀ 'ਚ ਝਾਕੋ ਨਾ, ਲੱਡੂ ਵੱਡਾ ਦੀਂਹਦਾ। ਇਸੇ ਕਰਕੇ ਆਪਾਂ ਗੱਲ ਕਹਿਣਾ, ਜੇ ਤੁਹਾਨੂੰ ਪਿਆਰ ਆ ਤਾਂ ਵਿਸ਼ਵਾਸ ਵੀ ਰੱਖੋ, ਇਕੱਲਾ ਪੈਸੇ ਤੱਕ ਮਤਲਬ ਨਾ ਰੱਖੋ। ਤੇ ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ, ਸਿੱਖਿਆ ਦੇਣ ਲਈ ਹੁੰਦੀ ਹੈ। ਇਹਨੂੰ ਸਿੱਧੇ ਪਾਸੇ ਲੈ ਕੇ ਆਉਣਾ, ਪੁੱਠੇ ਪਾਸੇ ਲੈ ਕੇ ਆਉਣਾ, ਇਹ ਤੁਹਾਡੀ ਮਰਜ਼ੀ ਆ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।